ਲਓ ਜੀ, ਤਾਰਤੀ ਸੀਲਿੰਗ ਬਾਈ, ਛਤਰੀ।
ਬਾਈ, ਤੂੰ ਨਹੀਂ ਨਵੀਂ ਵਾਲੀ ਗੁੰਜਾਇਸ਼।
ਹੈਂ?
ਕਹਿੰਦਾ ਨਵੀਂ ਆ ਜੂਗੀ ਜੇ ਟੁੱਟ ਗਈ।
ਨਾ, ਨਾ, ਇਹ ਨਹੀਂ ਨਵੀਂ ਆਉਣੀ।
ਕੱਢ ਕੇ ਡੰਡਾ ਸਿੱਟ ਪਿੱਛੇ ਨੂੰ।
ਕਾਹਤੇ?
ਟੇਢਾ ਕਰ ਪਿੱਛੇ ਨੂੰ ਡੰਡਾ ਯਾਰ, ਤੂੰ ਪੈਸੇ ਲੱਗੇ।
ਅੱਛਾ। ਆ ਵੀ ਕਰਕੇ ਦੇਖਣਾ।
ਪੈਸੇ ਲਾਏ ਆ।
ਦੇਖੀ ਕਿਤੇ ਮੂੰਹ ਭਰੇ ਨਾ ਗੇਰਦੀ।
ਪਿੱਛੇ ਨੂੰ ਕਿੱਥੇ ਗਿਰਨਾ ਇਹਨੇ? ਤੇ ਮੂਹਰੇ ਨੂੰ ਗਿਰਨਾ ਸਾਲੇ ਨੇ, ਕੋਈ ਸੁਰ ਨਹੀਂ।
ਪਿੱਛੇ ਨੂੰ ਜਾਣਾ।
ਕਿੰਨਾ ਟਾਈਟ
ਆ ਨਟ ਟੇਢੇ ਹੋਗਾ। ਘੁੰਮਦਾ।
ਪਿੱਛੇ ਨੂੰ ਗਿਰਨਾ ਨੇ।
ਓ ਯਾਰ, ਤੂੰ ਰਹਿਣ ਦੇ, ਕੀ ਪੰਗੇ ਲੈਣ ਲੱਗਿਆ ਤੁਸੀਂ?
ਆ ਖੁੱਲ ਗਿਆ।
ਗਰੀਬ ਨਾ ਵਿਚਾਰੇ ਨੂੰ।
ਹਾਂ, ਖੋਲ।
ਉਹ ਆ ਨਟ ਢਿੱਲਾ ਕਰ ਲਾ।
ਕੱਢ ਯਾਰ ਪਹਿਲਾਂ।
ਪਿੰਨ ਨਿਕਲਦੀ ਨਹੀਂ ਮੇਰੇ ਵਾਲੇ ਸਾਈਡ ਵਾਲੀ।
ਯਾਰ ਨਟ ਕਿੱਥੇ ਗਏ ਇੱਧਰ ਤਿੰਨ ਹੋਰ?
ਉੱਤੇ ਨਟ ਕੋਲ ਤੇ।
ਆ ਪਿਆ ਵੀਰੇ, ਇੱਧਰ ਇੱਕ ਗਿਰ ਗਿਆ ਉਹਦੇ ਨਾਲ ਚੱਕੀ। ਆ ਦੋ ਗਿਰ ਗਏ। ਉਹ ਚੱਕੀ ਮਾੜਾ ਜਿਹਾ, ਉਹ ਗਿਰ ਗਿਆ। ਖਿੱਚ ਪਿੱਛੇ ਨੂੰ।
ਉਹ ਵੀਰੇ, ਆ ਵੀ ਨਟ ਢਿੱਲਾ ਹੋਣਾ।
ਪਰਾਂ ਵਾਲਾ ਕਰ ਫਿਰ।
ਇਹਨਾਂ ਨੂੰ ਕਰ ਲੋ ਢਿੱਲੇ।
ਟੁੱਚਾਂ ਲੱਗੀਆਂ ਹੋਈਆਂ ਨੂੰ ਤਾਂ ਵੈਲਡਿੰਗ ਦੀਆਂ।
ਇੱਥੇ ਇਹ ਵੈਲਡਿੰਗ ਥੋੜੀ ਹੋਊਗੀ। ਕਰ ਇਹਨੂੰ ਵੀ ਢਿੱਲਾ।
ਉਹਨਾਂ ਨੁਕਸ ਜਿਹਾ ਕੱਢੀ ਜਾ। ਤੈਂ ਬਕਸਾ ਲਾਉਣਾ ਕਿ ਨਹੀਂ, ਐਂ ਦੱਸ ਦੇ ਬਸ।
ਹੁਣ ਕਸਰ ਛੱਡੀ ਨਾ ਬਕਸੇ ਵਾਲੀ ਕੋਈ। ਇੱਕ ਵਾਰੀ ਲਾਉਣਾ ਹੁਣ ਤਸੱਲੀ ਵਾਲਾ ਲਾ ਦੇ, 2 ਸਾਲ ਤੱਕ ਫਿਰ ਕੈਬਨ ਦੀ ਸਲਾਹ ਏ, ਫਿਰ ਤਾਰ ਦੇਣਾ, ਸ਼ੌਂਕ ਪੂਰਾ 2 ਸਾਲ ਹੋਣਾ ਕਿ ਅੱਜ ਵੀਰ। ਫਰੇਮਾਂ ਫਰੂਮਾਂ ਸਭ ਤੋਂ ਅਲੱਗ ਹੋਣੀਆਂ ਚਾਹੀਦੀਆਂ ਹੁਣ।
ਗੱਲ ਹੈ, ਟਰੈਕਟਰ ਦਾ ਪਤਾ ਤਾਂ ਆਪਾਂ ਨੂੰ।
ਹਾਂ, ਇਹ ਵੀ ਆ ਬਾਈ।
ਤੈਨੂੰ ਐਵੇਂ ਕਹਾਂ।
ਹੈ ਹੱਚ ਵੀਰ? ਮੈਂ ਕਿਹਾ ਹੁਣ ਸਾਰਿਆਂ ਨੂੰ ਅਲੱਗ ਫਰੇਮਾਂ ਹੀ ਲਾ ਦੀ।
ਗਿਰਦਾ ਪਿੱਛੇ ਨੂੰ ਕਿ ਨਹੀਂ? ਚਲ ਥਾਂ ਤੱਕ।
ਆਹ ਨਟ ਵੀ ਢਿੱਲੇ ਹੋਣਗੇ ਬਾਈ, ਇਹ ਵੀ ਫੁੱਲ ਕਸੇ ਵੇ।
ਆਹ ਫੜ ਤੇ। ਯਾਰ, ਉਹਦਾ ਤਾਂ ਚੱਕਰ ਹੀ ਨਹੀਂ ਕੋਈ ਕਸਾਈ ਦਾ, ਉਹ ਅੰਦਰ ਕਰ ਦੇ, ਅੰਦਰ ਬਾਹਰ।
ਹੱਦ ਹੋ ਗਈ। ਆਹ ਨਟ ਟਾਈਟ ਨਹੀਂ, ਢਿੱਲੇ ਹੋਣ ਦੇ ਦੇਖੀ।
ਢਿੱਲਾ ਮੇਰੇ ਵੱਲ ਨੂੰ ਹੋਣਾ।
ਹਾਂ।
ਨਹੀਂ।
ਰਹਿਣ ਦੇ, ਇਹ ਨਹੀਂ ਹੋਣੇ। ਹਾਂ ਬਾਈ, ਢਿੱਲੇ ਹੋਣੇ, ਤਾਂ ਹੀ ਐ ਮੁੜਨੀ ਹੈ। ਤੂੰ ਰਹਿਣ ਦੇ, ਅਸੀਂ ਕੁਛ ਨਹੀਂ ਕਰਨਾ, ਉਹ ਨਟ ਕਾਸੀ ਦੀ ਪਿੰਨ ਪਾ।
ਤੇ ਬੜਾ ਚਾਅ ਚੜਿਆ, ਕਹਿੰਦਾ ਪੈਸੇ ਲੱਗੇ ਆ।
ਪਤਾ ਹੀ ਨਹੀਂ ਜਦ ਖੋਲਣੀ ਤਾਂ ਕਿੱਧਰ ਨੂੰ ਖੋਲਣੀ ਹੈ, ਘਰਾਂ ਜਾ ਕੇ ਖੋਲੂਗੇ।
ਖੋਲਣੀ ਕਾਹਦੇ ਵਾਸਤੇ?
ਹੈਗਾ ਬਾਈ।
ਐ ਚ ਰੱਖ ਦੇ, ਹਾਂ, ਇੱਥੇ ਹੋਰ।
ਨਹੀਂ ਜੀ ਨਹੀਂ, ਇਹ ਨਟ ਨਹੀਂ ਮਿਲਣੇ।
ਇਹਦਾ ਉਦਣੇ ਆਉਣਾ,
ਜਾਣਾ ਪੈ ਜੂ।
ਹਾਂ, ਐ ਚ ਪਾ ਦੇ ਆ ਤੇ। ਸਨੀ, ਸਾਰਾ ਕੁਝ ਤਿਆਰ ਕਰਕੇ ਫਿਰ ਫੋਨ ਕਰੀ। ਆ ਨਾਪ ਲੈ ਲਾ, ਉਹ ਕਾਪੀ ਪੈਨਸਲ ਚੱਕ ਲਿਆ ਯਾਰ।
ਇੱਥੇ ਪਿਆ ਯਾਰ, ਆਹ।
ਇੱਥੇ ਪਿਆ ਬਾਈ ਸਾਰੀ।
ਕੋਈ ਗੱਲ ਨਹੀਂ ਵੀਰੇ।
ਉਹ ਆ ਪਿੰਨ ਪਾ ਦੇ, ਪਿੰਨ ਨਹੀਂ ਪਈ।
ਇਹਦੇ ਮਗਰਾੜਾਂ ਵਾਲੇ ਖੋਲ ਦੇਣੇ ਅੱਜ।
ਸੱਟ ਮਾਰ ਲਾ ਕੋਈ ਚੀਜ਼ ਨਾਲ।
ਸਹੀ ਕਸਿਆ ਵਾ।
ਠੀਕ ਆ।
ਆ ਨੋ ਬੋਲ ਹੋ ਗਿਆ ਖਾਲੀ।
ਸਨੀ ਬਾਈ, ਬਹਿ ਜਾ, ਬਹਿ ਜਾ ਵਾਲਾ ਕੰਮ ਹੋ ਜੂਗਾ। ਹੀਰਾ 855 ਇੱਕ ਮਾਲਾਂ ਚ।
ਹਾਂ।
ਉੱਪਰ ਚਾਹੀਦਾ ਕੰਮ ਮੈਨੂੰ।
ਉਹ ਤੇ ਉੱਪਰ ਚਾਹੀਦਾ।
ਹਾਂ ਵੀਰੇ, ਮੈਂ ਤਾਂ ਕਹਿਣਾ ਹੀ ਆ, ਹਮੇਸ਼ਾ ਇਹਨੂੰ ਐਂ ਕਹਿਣਾ ਹੁੰਦਾ ਵੀ ਅਗਲੇ ਤੇ ਬਾਈ ਮੇਰੇ ਤੇ ਵੱਧ ਲਾਈ।
ਹਾਏ ਹੱਥ।
ਓਏ ਹਾਏ, ਪਰ ਈਦ ਗਈ ਕਿ ਰੋਜੇ ਫੇਰ ਲਵਾ ਲੈਣਾ ਮੈਂ ਹੋਰ। ਓਏ, ਅੱਜ ਤਾਂ ਫੇਰ ਥੋੜੇ ਟਾਈਮ 'ਚ ਚੇਂਜ ਕਰ ਰਹੇ ਤੇ ਵਿਆਹ ਤੱਕ ਇਹਨੇ ਚੇਂਜ ਕਰ ਦੇਣਾ ਸਾਰਾ ਕੁਝ ਫੇਰ।
ਇਹਨੂੰ ਕਹਿ ਤਾ ਵੀ ਭਾਈ ਸਾਹਿਬਜੋਤ ਵਾਲੇ ਪਰ ਨਾ ਫੁੱਲ ਲਵਾਈਂ, ਇਹਦੇ ਪਰ ਲਵਾ।
ਇਹਦੇ ਪਰ ਲਵਾਉਣਾ। ਜਾਣਾ ਤਾਂ ਉਹ ਵੀ ਨਾਲੇ ਆ।
ਲੈ ਤਾਂ ਭਲਾ ਜਾਵੇ।
ਉਹ ਤੇ ਇਲਾਵਾ ਤਾਂ ਜਾਣਾ ਨਹੀਂ।
ਜਿਹੜੀ ਟੌਰ ਹੈ ਹੁਣ ਚੱਲ।
ਹੁਣ ਉਰੀ ਤੇ ਰੱਖਾਂ।
ਸਨੀ, ਦੇਖ ਲਾ ਉਹ ਹਿਸਾਬ ਨਾਲ, ਥੋੜੀ ਨੀਵਾਂ ਹੀ ਰੱਖ ਲਾ। ਥੋੜਾ ਜਿਹਾ ਉੱਪਰ ਚੱਕ, ਇੱਥੇ ਬਸ।
ਇੱਥੇ ਹੀ ਰੱਖਦੇ।
ਹਾਂ, ਤੇ ਗੋਲਾਈ ਤਾਂ ਨਹੀਂ ਦੇ ਹੋਣੀ।
22 ਇੰਚ ਹੈ, ਇੱਥੇ ਆ ਜਾਣਾ 22 ਇੰਚ।
ਇੰਨਾ ਥੱਲੇ ਕਦੇ ਕਰੀ ਜਾਂਦਾ?
ਇੰਨਾ ਥੱਲੇ ਹੋਣਾ।
ਉੱਪਰ ਚੱਕ। ਹਾਂ, ਹੋਰ ਚੱਕ। ਇੱਥੇ ਲੱਗਣਾ।
ਤੇ ਪਿੱਛੇ ਦਿਖਣਾ ਕਿਆ ਓਏ? ਤੇ ਸਾਰਾ ਕੁਝ ਲੁਕੋ ਦੇਣਾ ਮੈਨੂੰ ਲੱਗਦਾ। ਘੱਟ ਕਰ ਲੈ।
ਉੱਪਰ ਲਾਈਂ ਤਾਂ ਸਿਰੇ ਪਰ।
ਮਾੜਾ ਸੀਟ 'ਤੇ ਬੈਠ ਤੂੰ ਯਾਰ ਬਾਈ ਜੀ।
ਉਹ ਫੱਟਾ ਚੱਕ ਕੇ ਲਿਆਈਂ ਯਾਰ ਮਣੀ, ਫੱਟਾ ਲਿਆ ਕੋਈ। ਤੇ ਜਸਵੰਤ ਵਾਲਿਆਂ ਦੇ ਮਿਲੋ ਇੱਧਰ ਹੱਛ ਵੀਰ ਨੂੰ। ਕਿਵੇਂ ਆ?
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਚਾਲ ਆ?
ਵਧੀਆ ਜੀ, ਅੱਜ ਪਹੁੰਚੇ ਬਾਈ ਚਮਕੌਰ ਸਾਹਿਬ ਆਪਾਂ। ਤੇ ਵੀਰ ਹੋਣਾਂ ਨੇ ਬਾਈ ਉਰੇ ਜਗਤਜੀਤ ਦਾ ਜਿਹੜਾ ਸ਼ੋਰੂਮ ਹੈ ਖੁੱਲਿਆ ਏ ਚਮਕੌਰ ਸਾਹਿਬ, ਮੇਨ ਗੇਟ ਜਿਹੜਾ ਬਣ ਰਿਹਾ ਨਹਿਰ ਦੇ ਨਾਲ।
ਬਾਕੀ ਜਗਤਜੀਤ ਦੀ ਮਸ਼ਹੂਰੀ ਕਰਨੇ ਦੀ ਲੋੜ ਹੀ ਨਹੀਂ, ਬਹੁਤ ਮਸ਼ਹੂਰ ਚੀਜ਼ ਆ।
ਬਾਈ ਆਪਣਾ ਪਹਿਲਾਂ ਹੀ ਨਾਮ ਬਹੁਤ, ਆਪਾਂ ਬਾਈ ਦੇਖਦੇ ਆ ਸੁਪਰ ਸੀਡਰ ਦੀ ਸਲਾਹ ਬਣਦੀ ਆ, ਰਿਸ਼ਤੇਦਾਰ ਨੇ ਲੈਣਾ ਕਿਸੇ ਨੇ।
ਹਾਂ।
ਤੇ ਆਪਣੇ ਕੋਲ ਜਸਵੰਤ ਦਾ ਵੀ ਹੈਗਾ ਪਹਿਲਾਂ, ਤੇ ਜਗਤਜੀਤ ਦਾ ਵੀ ਬਾਈ ਬਹੁਤ ਨਾਮ ਹੈ। ਐਤਕੀ ਜਗਤਜੀਤ ਦਾ ਸੁਪਰ ਸੀਡਰ ਹੈ ਜਿਹੜਾ ਆਪਾਂ ਨੇ ਬਾਈ ਲੈਣਾ ਹੈ। ਤੇ ਬਾਕੀ ਵੀਰ ਉਹਨਾਂ ਨੇ ਬਾਈ ਸ਼ੋਰੂਮ ਖੋਲਿਆ ਇਹਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਜੀ, ਕਿੱਦਾਂ ਹਾਲ ਚਾਲ?
ਬਸ ਵਧੀਆ ਵੀਰੇ, ਵਧੀਆ।
ਤੇ ਵੀਰ ਨੇ ਬਾਈ ਖੋਲਿਆ ਏ, ਆਪਾਂ ਪਹਿਲਾਂ ਗੱਲ ਕਰੀ ਵੀਰ ਨਾਲ ਬੈਠ ਕੇ ਉਰੇ, ਵਧੀਆ ਬਾਈ ਗੱਲ ਕਰਨ ਦਾ ਢੰਗ ਬਹੁਤ ਵਧੀਆ ਵੀਰ ਦਾ। ਤੇ ਜੇ ਕਿਸੇ ਵੀਰ ਨੇ ਬਾਈ ਸੁਪਰ ਸੀਡਰ ਲੈਣਾ ਹੋਇਆ, ਰੂਟਾਵੀਟਰ ਲੈਣਾ ਹੋਇਆ, ਬਾਕੀ ਵੀਰ ਤੁਹਾਨੂੰ ਦੱਸੂਗਾ ਸਾਰਾ ਕੁਛ।
ਬਾਕੀ ਬਾਈ ਤੇ ਜਾਣਕਾਰੀ ਲੈ ਲੈਂਦੇ ਆ।
ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸ ਦਿੰਦੇ ਹਾਂ। ਆਪਣਾ ਚਮਕੌਰ ਸਾਹਿਬ ਜਿਹੜਾ ਮੇਨ ਗੇਟ ਬਣਦਾ ਨਵਾਂ, ਉੱਤੋਂ ਆਪਾਂ ਜਦੇ ਅੰਦਰ ਨੂੰ ਆਉਂਦੇ ਹਾਂ, ਆਪਣਾ ਜਗਦੀਪ ਪੈਲਸ ਪੁਰਾਣਾ ਬੇਮਸ਼ਹੂਰ ਆ, ਜਿੱਥੋਂ ਮਰਜ਼ੀ ਪੁੱਛ ਲਿਓ। ਤੇ ਆਪਣੇ ਥੋੜਾ ਜਿਹਾ ਪਿੱਛੇ ਨਵਾਂ ਸ਼ੋਰੂਮ ਓਪਨ ਹੋਇਆ ਕਿਸਾਨ ਐਗਰੋਟੈਕ ਜਗਤਜੀਤ ਗਰੁੱਪ ਦਾ। ਤੇ ਆਪਣੇ ਕੋਲ ਜਗਤਜੀਤ ਦੇ ਟੋਟਲੀ A to Z ਸੰਦ, ਜਿਹੜਾ ਮਰਜ਼ੀ ਚੀਜ਼ ਲੈ ਲਓ। ਤੇ ਆਪਣੇ ਕੋਲ ਆ ਖੜਾ ਸੁਪਰ ਸੀਡਰ ਜਗਤਜੀਤ ਦਾ 8 ਫੁੱਟਾ।
8 ਫੁੱਟਾ ਸੁਪਰ ਸੀਡਰ।
ਹਾਂਜੀ, ਇਹ 8 ਫੁੱਟਾ ਸੁਪਰ ਸੀਡਰ।
ਤੇ ਹੁਣ ਬਾਈ ਜੀਰੀ ਆਪਣਾ ਮੰਨ ਲਓ ਸਭ ਦੀ ਲੱਗੀ ਹੋਈ ਉਹ ਆ।
ਹਾਂਜੀ, ਹਾਂਜੀ।
ਜਿਹੜਾ ਅਗਲਾ ਦੌਰ ਹੋਣਾ ਕਣਕ ਦੀ ਬਿਜਾਈ ਸੁਪਰ ਸੀਡਰ ਦਾ ਬਾਈ।
ਹਾਂਜੀ, ਮਤਲਬ ਹੁਣ ਆਪਣੀਆਂ ਸਬਸਿਡੀਆਂ ਚਾਲੂ ਹੋ ਗਈਆਂ, ਸਬਸਿਡੀਆਂ ਦੀ ਲਿਸਟ ਨਿਕਲ ਗਈ ਆ। ਰੂਟਾ ਆਪਣਾ ਸੁਪਰ ਸੀਡਰ ਜਗਜੀਤ ਦੀ, ਬਾਕੀ ਦੱਸਣ ਦੀ ਲੋੜ ਨਹੀਂ, ਕੁਆਲਿਟੀ ਬਹੁਤ ਵਧੀਆ ਵਾ, ਪੂਰਾ ਟੌਪ ਤੇ ਚੱਲਦਾ ਵਾ। ਤੇ ਬਾਕੀ ਇਹਦੇ ਨਵੇਂ ਸਿਸਟਮ ਆ, ਇਹਦਾ ਗੇਅਰ ਬਕਸਾ ਹੈਵੀ ਲੱਗਿਆ ਹੋਇਆ ਕੁਆਲਿਟੀ ਦਾ। ਤੇ ਆ ਬਾਕੀ ਇਹਦੇ ਤਿੰਨ ਨਟ ਖੁੱਲਦੇ ਆ, ਡਰਿਲ ਮਸ਼ੀਨ ਅਲੱਗ ਹੋ ਜਾਂਦੀ ਆ, ਤਿੰਨ ਨਟ।
ਰੂਟਾਵੀਟਰ ਵੀ ਬਣਦਾ ਬਾਈ ਇਹ।
ਰੂਟਾਵੀਟਰ ਬਹੁਤ ਸੌਖਾ ਬਣਦਾ, ਇੱਕ ਨਟ ਆਹ ਖੁੱਲਣਾ, ਇੱਕ ਨਟ ਆਹ, ਇੱਕ ਉਹ ਥੱਲੇ, ਉਹ ਥੱਲੇ ਆ, ਤਿੰਨ ਨਟ ਇੱਧਰੋਂ ਖੁੱਲਣੇ, ਤਿੰਨ ਉੱਧਰੋਂ। ਡਰਿਲ ਮਸ਼ੀਨ ਆਪਣੀ ਅਲੱਗ ਹੋ ਜਾਣੀ, ਰੂਟਾਵੀਟਰ ਅਲੱਗ ਰਹਿ ਜਾਣਾ। ਬਾਕੀ ਆਪਾਂ ਸਟੈਂਡ ਤੁਹਾਨੂੰ ਨਾਲ ਦਊਂਗੇ।
ਤੇ ਇਹਦੇ ਨਾਲ ਮੈਂ ਕਹਿੰਦਾ ਕਿੱਟ ਵੀ ਫ੍ਰੀ ਆ।
ਹਾਂਜੀ, ਹਾਂਜੀ, ਇਹਦੇ ਨਾਲ ਆਪਾਂ ਤੁਹਾਨੂੰ ਰੂਟਾਵੀਟਰ ਦੀ ਕਿੱਟ ਫ੍ਰੀ ਦਊਂਗੇ। ਆਹ ਦੇਖੋ ਲਿਖਿਆ ਹੋਇਆ, ਰੂਟਾਵੀਟਰ ਦੀ ਕਿੱਟ ਫ੍ਰੀ ਹੋਊਗੀ ਨਾਲ। ਤੇ ਬਾਕੀ ਇਹਦੀ ਕੁਆਲਿਟੀ ਬਹੁਤ ਵਧੀਆ ਵਾ। ਤੇ 8 ਫੁੱਟਾ ਰੂਟਾਵੀਟਰ, ਇਹਨੇ ਵਹਾਈ ਤੁਹਾਡੀ 8, 8.5 ਫੁੱਟ ਵਹਾਈ ਕਰ ਦੇਣੀ। ਐਡਵਾਂਸ ਪਲੱਸ ਮਾਡਲ ਆ। ਤੇ ਬਾਕੀ ਆ ਆਪਣੇ ਕੋਲ ਰੂਟਾਵੀਟਰ ਖੜਾ ਵਾ, ਰੂਟਾਵੀਟਰ ਦੀ ਕੁਆਲਿਟੀ ਬਹੁਤ ਵਧੀਆ, ਟੋਟਲੀ ਗੇਅਰ ਡਰਾਈਵ ਆ। ਕੋਈ ਇਹਦੇ ਵਿੱਚ ਸੁਪਰ ਸੀਡਰ ਵਾਲਾ ਗੇਅਰ ਬਕਸਾ ਲੱਗਿਆ ਹੋਇਆ, ਜਿਹੜਾ ਸੁਪਰ ਸੀਡਰ ਤੇ ਗੇਅਰ ਬਕਸਾ ਹੋਊਗਾ, ਉਹ ਰੂਟਾਵੀਟਰ ਤੇ ਗੇਅਰ ਬਕਸਾ ਲੱਗਿਆ ਹੋਊਗਾ। ਤੇ ਆਪਾਂ ਹਰੇਕ ਚੀਜ਼ ਦੀ 2 ਸਾਲ ਦੀ ਗਾਰੰਟੀ ਦਊਂਗੇ, 1 ਸਾਲ ਦੀ ਕੰਪਨੀ ਦੀ ਗਾਰੰਟੀ ਹੋਊਗੀ ਤੇ ਆਪਣੀ ਗਾਰੰਟੀ ਹੋਊਗੀ। ਕੋਈ ਚੀਜ਼ 'ਚ ਨੁਕਸ ਆਂਦਾ ਵਾ, ਖੇਤਾਂ ਦੇ ਵਿੱਚ ਸਰਵਿਸ ਮਿਲੂਗੀ।
ਠੀਕ ਹੈ ਵੀਰੇ।
ਕਦੇ ਵੀ ਕੋਈ ਚੀਜ਼ 'ਚ ਕੋਈ ਗੇਅਰ ਇਹਦੇ ਗਰਾਰੀਆਂ ਦਾ ਚੱਕਰ ਪੈਂਦਾ ਤੁਹਾਨੂੰ, ਕੋਈ ਸੀਲ ਸੂਲ ਲੀਕ ਆ, ਬਸ ਤੁਸੀਂ ਫੋਨ ਕਰੋ, ਆਪਾਂ ਤੁਹਾਡੇ ਕੋਲ ਬੰਦੇ ਕੰਪਨੀ ਵਾਲੇ ਪਹੁੰਚੂਗੇ।
ਠੀਕ ਹੈ ਵੀਰੇ।
ਤੇ ਬਾਕੀ ਆਪਣੇ ਕੋਲ ਟੋਟਲੀ ਸਾਰੇ ਸੰਦ ਮੌਜੂਦ ਆ, ਜਿਹੜਾ ਮਰਜ਼ੀ ਸੰਦ ਲੈ ਲਓ, ਜਿਹੜਾ ਮਰਜ਼ੀ। ਆ ਚਕਾਰੀਓ ਦਾ ਬੇਲਰ ਆ, ਚਕਾਰੀਓ ਟੌਪ ਤੇ ਚੱਲਦੀ ਐ ਇਸ ਟਾਈਮ ਦੀ ਕੁਆਲਿਟੀ।
ਸਾਰੇ ਹੀ ਆ ਇਹਨਾਂ ਕੋਲ।
ਸਾਰੇ ਜਿਹੜੇ ਮਰਜ਼ੀ, ਜਿਹੜੀ ਵੀ।
ਰੂਟਾਵੀਟਰ, ਲੇਜ਼ਰ, ਤੂੜੀ ਵਾਲੀ ਹੋ ਗਈ, ਬਾਕੀ ਇੱਧਰ ਆਹ ਹੋ ਗਿਆ ਤੇ ਅਚਾਰ ਪਾਉਣੇ ਵਾਲੀ ਮਸ਼ੀਨ ਮਸ਼ੂਨ ਸਾਰਾ ਕੁਝ ਕੰਮ ਹੈ।
ਹਾਂਜੀ, ਤੇ ਆਪਣੇ ਆ ਬੇਲਰ ਦਿਖਾ ਦਿਓ।
ਲੇਜ਼ਰ, ਲੇਜ਼ਰ।
ਤੇ ਆਪਣਾ ਇੱਕ ਆ ਸਪੋਰਟਸ ਪਲੱਸ ਮਾਡਲ ਆ, ਇੱਕ ਆ ਸਪੋਰਟਸ ਮਾਡਲ ਆ। ਇਹਦੀ ਮਤਲਬ ਬੱਕਲ ਦਾ ਫਰਕ ਆ। ਇਹ 7 ਫੁੱਟ ਦਾ ਪੀਸ ਖੜਾ ਵਾ। ਇਹਦਾ ਟੋਟਲੀ ਮਤਲਬ
ਇਹਨਾਂ ਦੇ ਬੇਲਰ ਬੂਲਰ ਤੋਂ ਵੀ ਸਬਸਿਡੀ ਆ ਗਈ ਹੈ?
ਹਾਂਜੀ, ਬੇਲਰਾਂ ਤੇ ਸਬਸਿਡੀ ਹਲੇ ਮਤਲਬ ਨਿਕਲਣੀ ਆ, ਇਸ ਟਾਈਮ ਸੁਪਰ ਸੀਡਰਾਂ ਤੇ ਸਬਸਿਡੀ ਨਿਕਲੀ ਆ।
ਇਹਨਾਂ ਦਾ ਬੇਲਰ ਹੈਗਾ ਜਗਜੀਤ ਵਾਲਾ?
ਹਾਂਜੀ, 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 ਜਗਜੀਤ ਦੇ ਤਾਂ ਮਤਲਬ ਕਈਆਂ ਦਾ ਸਿਸਟਮ ਵੀ ਅਲੱਗ ਕੰਪਨੀ ਦਾ, ਇਹਦਾ ਮਤਲਬ ਸਿਸਟਮ ਵੀ ਇਹਦੀ ਆਪਦੀ ਕੰਪਨੀ ਦਾ, ਮਤਲਬ ਸਾਰਾ ਕੁਝ ਟੋਟਲੀ ਆਪਦਾ ਇਹਨਾਂ ਦਾ।
ਠੀਕ ਹੈ। ਜਗਜੀਤ ਦਾ ਹੀ ਬਾਈ ਲੇਜ਼ਰ ਉਹ ਆਉਂਦਾ ਹੈ।
ਹਾਂਜੀ, ਹਾਂਜੀ।
ਬਾਕੀ ਇਹਦੀ ਬਣਤਰ ਬਹੁਤ ਸੋਹਣੀ ਆ, ਜਿਹੜੀ ਆਹ ਕਟਿੰਗ ਆ ਨਾ, ਸਾਰੀ ਘੋੜੀ ਵਾਲੀ ਇੱਕੇ ਆਉਂਦੀ ਆ ਇਹਦੀ ਸਾਰੀ। ਬਾਕੀ ਬਾਈ ਆਹ ਮਾਡਲ ਆ ਇੱਕ।
ਫਰਕ ਹੈ ਨਾ ਉਹਦੇ ਨਾਲ।
ਹਾਂ, ਇਹ ਟੌਪ ਵਾਲੀ ਕਿਹੜੀ ਆ ਬਾਕਟ?
ਉਹ ਆ ਵਾ ਜੀ ਸਪੋਰਟਸ ਪਲੱਸ ਮਾਡਲ ਆ, ਸਪੋਰਟਸ ਮਾਡਲ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਆਹ ਟੌਪ ਮਾਡਲ
ਆ।
ਇਹ ਬਾਈ ਆਪਣੇ ਵਾਲੇ ਨਾਲ ਦੀ ਬਾਕਟ ਆ, ਇਹ ਇੱਕ ਕਟਿੰਗ ਦੀ ਸਾਰੀ ਬਾਕਟ ਆ ਇਹ, ਤੇ ਬਹੁਤਾ ਲੱਲਾ ਭੱਬਾ ਨਹੀਂ ਹੈਗਾ ਇਹਨੂੰ ਜਮਾ ਵੀ।
8 ਫੁੱਟੀ ਆ?
ਹਾਂਜੀ, ਹਾਂਜੀ।
ਇਹ 8 ਫੁੱਟੀ।
ਉਹ ਅਗਲੀ 7 ਫੁੱਟੀ ਆ।
ਤੇ ਇਹਦੇ ਜਮਾਂ ਹੀ ਸਿੰਪਲ ਆ, ਬਾਗਟ ਬੂਗਟ ਵੀ ਬਹੁਤਾ ਇਹਦੇ ਉਹ ਨਹੀਂ ਹੈਗਾ ਕੰਮ।
ਇਹਦੇ ਆਹ ਸਾਈਜ਼ ਅਲੱਗ ਲਾਇਆ ਵਾ, ਆਪਣੇ ਵਾਲੇ ਗੱਭੇ ਲੱਗਿਆ ਵਾ।
ਆਪਣੇ ਇਹਦੇ ਬੈਕ ਤੇ ਲਾਇਆ ਪਿਆ। ਇਹਦੇ ਸਿੰਪਲ ਆ ਯਾਰ, ਜਮਾਂ ਹੀ ਖਾਲੀ ਪਿਆ। ਤੇ ਬਾਕੀ ਆ ਟਾਇਰ ਟੂਰ ਆ, ਇਹਦੇ ਟਾਇਰਾਂ ਦੀ ਐਡਜਸਟ, ਹਾਂ, ਟਾਇਰਾਂ ਟੂਰਾਂ ਦੀ ਐਡਜਸਟਮੈਂਟ ਬਹੁਤ ਵਧੀਆ ਦਿੱਤੀ ਵੀ ਆ।
ਪੂਰੀ ਫੁੱਲ ਮਿਲੂਗੀ। ਕੋਈ ਚੀਜ਼ ਦੇ ਵਿੱਚ ਕੋਈ ਤੁਹਾਨੂੰ ਦਿੱਕਤ ਆਉਂਦੀ ਆ, ਕੋਈ ਸਿਸਟਮ ਦਾ, ਕੋਈ ਤਾਰਾਂ ਤੂਰਾਂ ਦਾ ਕੋਈ ਚੱਕਰ ਹੁੰਦਾ, ਤੁਸੀਂ ਫੋਨ ਕਰੋ, ਤੁਹਾਨੂੰ ਆਪਾਂ ਸਾਰੀ ਮਤਲਬ ਫੈਸਿਲਿਟੀ ਪ੍ਰੂਵ ਕਰੂੰਗੇ। ਕੋਈ ਵੀ ਚੀਜ਼ 'ਚ ਦਿੱਕਤ ਆਉਂਦੀ ਆ, ਆਪਾਂ ਤੁਹਾਨੂੰ ਕਾਲ ਕਰੋ ਬਸ ਤੁਸੀਂ ਇੱਕ ਵਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬੇਲਰ ਆਪਣਾ ਕਿਹੜੇ ਕਿਹੜੇ ਆ?
ਆਪਣਾ ਕੋਲ ਜੀ ਬੇਲਰ ਇੱਕ ਚਕੋਰੀਓ ਦਾ ਵਾ ਤੇ ਇੱਕ ਆਪਣੇ ਕੋਲ ਮੈਸੀ ਦਾ ਬੇਲਰ ਆ। ਚਕੋਰੀਓ ਦਾ ਤੁਹਾਨੂੰ ਬ੍ਰਾਂਡ ਦਾ ਪਤਾ ਹੀ ਹੋਣਾ ਵਾ।
ਹਾਂਜੀ।
ਆਹ ਦੇਖ ਲਓ ਜੀ, ਤੁਹਾਨੂੰ ਦਿਖਾ ਦਿੰਦੇ। ਤੇ ਬਾਕੀ ਇਹਦਾ ਆਪਣੇ ਕੋਲ ਸਾਰਾ spare part, spare part A to Z, ਕੋਈ ਵੀ ਇਹਦਾ ਸਪੇਅਰ ਪਾਰਟ ਆਪਣੇ ਕੋਲ ਮੌਜੂਦ ਮਿਲੂਗਾ, ਸਰਵਿਸ ਪੂਰੀ ਫੁੱਲ ਮਿਲੂਗੀ ਜੀ ਇਹਦੀ।
ਸਰਵਿਸ
ਬਾਕੀ ਬਈ ਆਹ ਬੇਲਰ ਆ।
ਖੇਤ ਦੇ ਵਿੱਚ ਤੁਹਾਨੂੰ ਇਹਦੀ ਸਰਵਿਸ ਮਿਲੂਗੀ।
ਇਹ ਤੁਹਾਡੇ ਕੋਲ ਹੁੰਦੇ ਆ ਨਾ?
ਹਾਂਜੀ ਜੀ, ਮੌਜੂਦ ਪਿਆ, ਇਸ ਟਾਈਮ ਵੀ ਮੌਜੂਦ ਪਿਆ। ਆਪਣਾ ਮਤਲਬ ਅੱਧਾ ਸਮਾਨ ਗੋਡਾਊਨ ਦੇ ਵਿੱਚ ਪਿਆ, ਬੇਲਰ ਪਏ ਆ, ਮੈਸੀ ਦਾ ਬੇਲਰ, ਚਕੋਰੀਓ ਦਾ ਬੇਲਰ, ਜਗਤਜੀਤ ਗਰੁੱਪ ਦਾ ਆਪਦਾ ਇਹ।
ਠੀਕ ਹੈ, ਠੀਕ ਹੈ।
ਤੇ ਬਾਕੀ ਹੋਰ ਸਮਾਨ ਸਾਰਾ ਮਤਲਬ ਟੋਟਲੀ ਸਾਰੇ ਸੰਦ ਮੌਜੂਦ ਆ ਆਪਣੇ।
ਬਾਕੀ ਬਾਈ ਜੇ ਕਿਸੇ ਨੇ ਲੈਣਾ ਹੋਇਆ, ਜਰੂਰ ਕੰਟੈਕਟ ਕਰਿਓ ਆ ਕੇ। ਤੇ ਇਹ ਚਮਕੌਰ ਆਪਣੇ ਏਰੀਏ 'ਚ ਪਹਿਲੀ ਆ ਨਾ?
ਹਾਂਜੀ ਜੀ, ਚਮਕੌਰ ਸਾਹਿਬ ਆਪਣੇ ਏਰੀਏ ਦੇ ਵਿੱਚ ਰੋਪੜ, ਹਾਂ, ਏਰੀਏ ਦੇ ਵਿੱਚ ਆਪਣੀ ਜਗਤਜੀਤ ਦੀ ਪਹਿਲੀ ਹੈ ਜੀ।
ਰੋਪੜ। ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ ਜਗਤਜੀਤ ਦੂਰ ਤਾਂ ਆਪਣੇ।
ਦੂਰ ਸੀਗਾ ਆਪਣੇ, ਸਮਰਾਲੇ ਚੱਲ ਜਾਂਦਾ, ਆਪਣੇ ਇੱਧਰਲੇ ਏਰੀਏ ਜਗਤਜੀਤ ਦੀ ਕੋਈ ਹੈ ਨਹੀਂ ਨੇੜੇ ਤੇੜੇ।
ਸਮਰਾਲੇ ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਇੱਕ ਵਾਰ ਐਡਰੈਸ ਫੇਰ ਦਿਖਾ ਦੇ ਸਾਹਿਬ ਜੀ।
ਹਾਂ ਬਾਈ, ਐਡਰੈਸ ਤੁਹਾਨੂੰ ਦਿਖਾ ਵੀ ਦਿੰਦਾ। ਤੇ ਆਹ ਬਈ ਆਪਣਾ ਸਮਾਨ ਸਾਰਾ ਪਿਆ ਹਨਾ, ਜਿਹੜੇ ਵਿੱਚ
A to Z ਜਿਹੜਾ ਦਿਖਦਾ, ਕੱਲੀ ਕੱਲੀ ਚੀਜ਼ ਮਿਲੂਗੀ।
ਤੇ ਇਹ ਬਾਈ ਰੋਡ ਆ ਜਾਂਦਾ ਚਮਕੌਰ ਸਾਹਿਬ ਤੇ।
ਚਮਕੌਰ ਸਾਹਿਬ ਦਾ ਮੋਰਿੰਡੇ ਵਾਲਾ ਰੋਡ।
ਹਾਂ, ਜਿਹੜਾ ਲੁਧਿਆਣੇ ਤੋਂ ਆਉਂਦਾ, ਉੱਥੇ ਤੇ ਆਪਾਂ ਜਦ ਚਮਕੌਰ ਸਾਹਿਬ ਨੂੰ ਐਂਟਰ ਹੁੰਨੇ ਆ ਤਾਂ ਇਹ ਮੋਰਿੰਡਾ ਰੋਡ ਆ ਜਾਂਦਾ ਏ। ਤੇ ਉਹ ਤੇ ਆਪਣੀ ਮੇਨ ਦੁਕਾਨ ਆ, ਉਹ ਗੇਟ ਦਿਖਦਾ, ਗੇਟ ਦੇ ਨਾਲੇ ਆ ਕੇ ਦੁਕਾਨ ਆ ਵੀਰੇ। ਬਾਕੀ ਜੇ ਕਿਸੇ ਨੇ ਲੈਣਾ ਹੋਇਆ ਬਾਈ, ਜਰੂਰ ਕੰਟੈਕਟ ਕਰਿਓ। ਤੇ ਬਾਕੀ ਆਪਾਂ ਵੀ ਹੁਣ ਸਲਾਹ ਜੀ ਬਣਾ ਰਹੇ ਆ, ਰਿਸ਼ਤੇਦਾਰਾਂ ਨੇ ਲੈਣਾ, ਉਹ ਦੇਖਣ ਆਏ ਤੇ ਆਪਾਂ। ਹੈ ਵੀ ਬਹੁਤ ਸੋਹਣਾ, ਬਣਤਰ ਵੀ ਬਹੁਤ ਸੋਹਣੀ ਆ ਤੇ ਸਫਾਈ ਸਫੂਈ ਬਹੁਤ ਆ ਇਹ 'ਚ।
ਕੁਆਲਿਟੀ ਪੂਰੀ ਵਧੀਆ, ਕੁਆਲਿਟੀ ਬਹੁਤ ਵਧੀਆ ਵਾ ਇਹਦਾ, ਮਤਲਬ ਕੋਟਬੋਨਿਕ ਪੇਂਟ ਆ, ਮਤਲਬ ਤੁਸੀਂ ਜਦੋਂ ਕਿੱਦਾਂ ਮੀਂਹ ਕਣੀ
ਕੁਆਲਿਟੀ ਇੱਕ ਨੰਬਰ ਆ। ਆ ਖੋਲਿਓ ਮਾੜੀ ਇਹਦੀ ਆਹ।
ਇਹਦੇ ਵਿੱਚ ਜਾਲੀ ਲੱਗੀ ਹੋਈ ਆ ਜੀ।
ਅੱਛਾ।
ਆਹ ਦੇਖੋ, ਕੋਈ ਮਤਲਬ ਛਿੱਟੇ ਦਾ, ਕੋਈ ਮਤਲਬ ਜਿਹੜੇ ਡਲੇ ਹੁੰਦੇ ਆ, ਵਿੱਚ ਨਾ ਅਟਕੇ, ਉਹਦੇ ਕਰਕੇ ਜਾਲੀ ਲੱਗੀ ਹੋਈ ਆ।
ਠੀਕ ਹੈ, ਠੀਕ ਹੈ। Okay, okay. ਤੇ ਬਾਕੀ ਬਹੁਤ ਸੋਹਣਾ ਬਾਈ, ਤੁਸੀਂ ਵੀ ਕੰਟੈਕਟ ਕਰਿਓ ਜੇ ਕਿਸੇ ਵੀਰ ਭਰਾ ਨੇ ਲੈਣਾ ਹੋਇਆ, ਤੇ ਆਪਣੇ ਇਲਾਕੇ 'ਚ ਖੁੱਲੀ ਆ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਜੇ ਮਲਕੀਤ ਬਾਈ ਕਹਿੰਦਾ ਗੰਨਾ ਦੇਖ ਕੇ ਆਉਣਾ ਵੀ ਬੰਨਣ ਵਾਲਾ ਹੋਇਆ ਕਿ ਨਹੀਂ ਹੋਇਆ।
ਹਲੇ ਛੋਟਾ ਏ।
ਵੀ ਦੇਖ ਕੇ ਆਓ ਗੰਨੇ ਨੂੰ।
ਇਹਨੇ ਲੈ ਲੈਣਾ ਇਹਨੇ।
6-7 ਦਿਨ ਹੋਈ ਤਾਂ ਕਹਿੰਦਾ ਵੀ ਜਗਦੀਪ ਦਾ ਗੰਨੇ ਦੇ ਬਾਅਦ ਬਣਾਉਂਗੇ।
10 ਦਿਨ ਲੈ ਲੈਣੇ ਨੇ।
ਬਾਬੇ ਹਲੇ ਆ ਮੂਹਰੇ ਮੂਹਰੇ ਹੀ ਆ, ਪਰਾਂ ਬਹੁਤ ਤਕੜਾ।
ਪਰਾਂ ਘੁਮਾ ਕੇ ਲਿਆਉਂਦੇ ਆ।
ਇਹ ਵੱਜ ਜਾਣਾ ਹੁਣ, ਪਾਣੀ ਲੱਗ ਗਿਆ ਇਹਨੂੰ। ਹਾਂ। ਇਹ ਪਹਿਲਾਂ ਉੜਚ ਤੇ ਸਾਰੇ ਗੰਨੇ। ਆਪਾਂ ਮੀਂਹ ਦੇਖੀ ਗਏ, ਮੀਂਹ ਦੇਖੀ ਗਏ, ਪਰ ਮੀਂਹ ਆਇਆ ਨਹੀਂ।
ਮੀਂਹ ਨੇ ਤਾਂ ਬਾਈ ਬੋਰ ਕਰਨ ਲਾਤੇ ਆ, ਨਹੀਂ ਪੂਰਾ 4 ਇੰਚੀ ਪਾਣੀ ਕੱਢ ਦੇਣਾ ਪੁੱਠਾ।
ਆਹ ਦੇਖੋ ਬਾਈ, ਇੱਧਰ ਬੋਰ ਲੱਗ ਗਿਆ।
ਵਾਲਾ ਤੇਰਾ।
ਆ ਬਾਈ, ਸਾਰੇ ਹੀ ਕੱਪੜੇ ਦੇ ਬਾਹਰ ਹੋਏ ਪਏ ਪਰਸੋਂ ਦੇ।
ਆ ਬਾਈ ਸਾਡੇ ਪਿੰਡ ਦੇ ਲੱਗੇ ਪਏ ਆ ਉਹਦਾ ਬੋਰ ਕਰਨ।
ਡਰਾਈਵਰ ਲੱਗਾ।
ਉਹ ਬੰਤ ਬਾਈ ਬੈਠਾ ਉਧਰ।
ਪਾਲ, ਗਰਮੀ ਤਾਂ ਲੱਗਦੀ ਆ।
ਚੱਲ, ਉਹ ਕਿੰਨਾ ਹੋ ਗਿਆ? ਕਿੰਨਾ ਹੋ ਗਿਆ? 120।
ਉਹ ਕਿੰਨਾ ਹੋ ਗਿਆ?
120।
ਲੈ।
ਹੋ ਗਿਆ।
ਆ ਬੈਠਾ ਜੀ ਬੰਦਾ।
ਆ ਬੈਠਾ ਬੰਦਾ।
ਉਹ ਬੈਠਾ।
ਉਹ ਲੁਕਿਆ ਬੈਠਾ ਡਰਾਈਵਰ।
ਡਰਾਈਵਰ।
ਉਹ ਛਤਰੀ ਲਾ ਲੈ ਉੱਪਰ ਛਤਰੀ। ਬਸ 20 ਫੁੱਟ ਹੋ ਜਾਊਗਾ ਨਾ, ਦੋ ਬੋਰੇ ਹੋਰ।
140 ਫੁੱਟ ਕਦੇ ਗੇੜ ਮਾ ਜਾਣਾ।
ਚਲੇ ਜਾਣਾ, ਖੜਕਾ ਨਹੀਂ ਹੈਗਾ, ਹੁਣ ਇਹੀ ਆਉਣਾ, ਰੇਤਾ ਹੀ ਆਉਣਾ। 40 ਫੁੱਟ ਪਰ ਰੇਤਾ ਲੱਗ ਗਿਆ ਤਾਂ।
ਇੰਨੇ ਕੁ ਵੀਰੇ ਆਪਣੇ।
ਫਿਰ ਰੇਤਾ ਹੀ ਆਉਂਦਾ, ਦੇਖ ਲੈ ਹੁਣ।
ਸਬਮਰਸੀਬਲ ਪਾਉਂਗੇ ਹੁਣ ਤਾਂ।
ਹੈਂ? ਸਬਮਰਸੀਬਲ ਪੈਣੀ ਹੁਣ। ਦੂਏ ਤਾਂ ਬਾਈ ਫੇਲ ਆ ਕੰਮ ਉਰੇ, ਹੁਣ ਬੋਰਾ ਫੇਲ ਹੋ ਲਿਆ ਨਹੀਂ, 4 ਇੰਚੀ ਪੰਮੇ ਨਾਲ ਸੁੱਟਦਾ ਇਹ। 4 ਇੰਚੀ ਨਾਲ ਸੁੱਟਦਾ।
ਆਹ ਬਾਈ ਬੰਨਣੇ ਵਾਲਾ ਹੋ ਗਿਆ। ਹੈਂ?
ਆਹ ਦੇਖੋ, ਆਹ ਬੰਨਣੇ ਵਾਲਾ ਨਹੀਂ ਹੋਇਆ। ਇਹਨੂੰ ਬਣਾ ਦਈਏ। ਹੋ।
ਬਣਾਓ ਜੀ।
ਇਹਨੂੰ ਤਾਂ ਬਣਾ ਦਿੰਦੇ ਆ ਯਾਰ।
ਫਿਰ ਮੈਂ ਆਪਣੇ ਬਾਅਦ ਮੇਰੀ ਫਾਂਟ ਜੀ ਬਣਾ ਦੇ ਇਹ।
ਵਿੱਚ ਨੂੰ ਬੰਨ
ਉਹ ਇਹ ਵੀ ਗੈਲੀ ਬੰਨ ਹੋ ਜਾਣਾ, 2 ਦਿਨ ਅਟ ਕੇ ਬੰਨ ਹੋ ਜੂ, ਇਹ ਵੀ ਬੰਨ ਹੋ ਜਾਣਾ।
ਇਹ ਚ ਪਟਾਕੋ ਪਾਈ ਪਈ ਹੋ ਬਾਈ।
ਨਾ, ਨਾ, ਗੰਨਾ ਯਾਰ, ਇਹ ਜ਼ਮੀਨ ਤਾਂ ਦੇਖ ਜੀ ਆ।
ਜਿਹੜਾ ਗੰਨਾ ਸੁੱਕਦਾ ਤਾਂ ਨਾ ਆ ਗਿਆ, ਜਿੱਦਣ ਮੀਂਹ ਪਿਆ ਪਹਿਲਾਂ, ਪਹਿਲਾਂ ਮੀਂਹ ਪਿਆ, ਉਦਣ ਦੇ ਆਗ ਬੰਦ ਹੋ ਗਿਆ, ਜਦ ਸੁੱਕਣੇ ਤੇ ਦੇਖ ਲੈ ਤੂੰ।
ਜਦਾਂ ਹੀ ਸੁੱਕਿਆ ਵਾ ਉਹ।
ਜਦਾਂ ਹੀ ਸੁੱਕਿਆ ਵਾ, ਉਹ ਤਾਂ ਸੁੱਕੇ ਨਹੀਂ ਬਾਅਦ ਮਾ।
ਇਹਦੇ ਚ ਪਾਈ ਆ 5-5 ਕਿਲੋ ਬਟਾਕੋ ਕਿੱਲੇ ਚ। ਇਹਦੇ ਚ ਪਾਏ ਆ ਦੋ ਪੈਕਟ ਪਟਾਕੋ ਦੇ 7 ਵਿੱਘੇ ਮਾ, ਦੋ ਫਟੇਰਾ ਦੇ।
ਲੈ, ਹੁਣ ਲਾ।
ਗੰਨਾ ਤਾਂ ਹੀ ਕਾਲਾ ਹੈ। ਮੁੜ ਕੇ ਕੁਛ ਪਾਇਆ।
ਕਹਿੰਦਾ ਫੇਰ ਹੈਂ?
ਕਿਲੋ ਕਿ 10 ਕਿਲੋ?
ਹੈਂ?
10 ਕਿਲੋ ਕਿ 5 ਕਿਲੋ?
ਭਾਈ, ਜ਼ਿਆਦਾ ਉਰੇ ਤਾਂ ਨਾ ਇੱਥੇ ਗੰਨਾ।
10 ਕਿਲੋ ਬਟਾਕੋ, 8 ਕਿਲੋ ਫਟੇਰਾ, 18 ਕਿਲੋ।
ਹਾਂ, ਮੈਂ ਤੈਨੂੰ ਦੱਸਦਾ, ਜਾਂ ਇੱਥੇ ਤਾਂ ਨਾ ਗੰਨਾ।
ਹੁਣ ਕੁਛ ਨਹੀਂ ਪਾਉਣਾ, ਬੰਨ ਕੇ ਵੀ ਖੜਾ।
ਇਹ ਹੋਰ ਲੱਗਣਾ। ਮੈਂ ਜਿਹੜੇ ਹਿਸਾਬ ਨਾਲ ਸਮਾਨ ਪਾਉਂਦਾ, ਮੈਂ ਕਿਹਾ ਇਹ ਤਾਂ ਮੈਨੂੰ ਲੱਗਦੀ ਵੀ ਗਾਂ ਸਾਲ ਵਾਲੇ ਨੂੰ, ਗਾਂ ਦੇ ਸਾਲ ਨੂੰ ਵੀ ਨਹੀਂ ਪੈਣਾ। ਕਾਲੀ ਕਰੀ ਪਈ ਧਰਤੀ ਸਾਲੀ।
ਆਇਓ ਆ।
ਹਾਂ, ਹੁਣ ਜਿੱਦਾਂ ਰੇ ਘੀਮ ਗਿਰਿਆ, ਇੱਥੇ ਗਿਰ ਲਿਆ ਜਿਹੜਾ ਗਿਰ ਲਿਆ ਬਸ।
ਇਹ ਨਾ ਤੇਰਾ ਸੀਡ ਹੋ ਜਾਂਦਾ ਵਧੀਆ। ਥੋੜਾ ਜਿਹਾ ਤੇਰਾ ਖੇਤ ਜ਼ਿਆਦਾ ਡੱਕ ਕਰਦਾ। ਇੱਕ ਖੇਤ ਸੁੱਕਾ ਤਾ, ਇਹ ਖੇਤ ਸੁੱਕਾ ਤਾ। ਇਹ ਤਾਂ ਬਸ ਤੇ ਸੀਡ ਹੋਵੇ, ਫਿਰ ਮਿੱਟੀ ਗੈਲ ਆ ਜਾਵੇ, ਫਿਰ ਠੀਕ ਹੁੰਦਾ।
ਹੁਣ ਵੀ ਬਹੁਤ ਤਕੜਾ ਏ।
ਬੰਨ ਹੋ ਜੂ ਇਹ।
ਉਹ ਬਾਈ, ਹੁਣ ਵੀ ਬਹੁਤ ਤਕੜਾ ਪੰਮੇ ਇਹ।
ਆਹ ਇਹ ਦੇਖ ਲੈ।
ਇਹਦੇ ਕਰਕੇ ਫੇਲ ਕਰਿਆ ਗੰਨਾ ਇਹ। ਇਹਦੇ ਕਰਕੇ ਫੇਲ ਹੋਇਆ ਇਹ ਬਿਮਾਰੀ।
ਚੀਜ਼ ਨੇ ਗੰਨਾ ਫੇਲ ਕਰਿਆ।
ਇਹਨੇ ਕਰਿਆ, ਇਹਨੇ ਫੇਲ ਇਹ। ਨਹੀਂ, ਗੰਨਾ ਬਹੁਤ ਟੌਪ ਦਾ ਤਾਂ, ਜ਼ਿਮੀਂਦਾਰ ਦੇ ਹੱਕ 'ਚ ਗੰਨਾ ਤਾਂ।
ਹੁਣ ਤੂੰ ਐਂ ਦੇਖ ਲੈ, ਇੰਨਾ ਸਮਾਨ ਪਾਏ ਦੇ ਬਾਵਜੂਦ ਵੀ ਬਿਮਾਰੀ ਲੱਗੀ ਵੀ ਇਹਨੂੰ।
ਹਾਂ, ਇਹਨੂੰ ਹੈਗੀ ਆ।
ਫਰਕ ਫਿਰ ਵੀ ਬਹੁਤ ਫਰਕ ਹੈ, ਬਹੁਤੀ ਨਹੀਂ ਹੋਣੀ ਇਹਨੂੰ ਇੰਨੀ।
ਪਤਾ ਕੀ ਗੱਲ ਆ, ਆਪਾਂ ਬੀਜ ਨਹੀਂ ਸੋਧਦੇ ਹੈਗੇ ਯਾਰ। 4 ਕੁ ਸਾਲ ਬਾਅਦ ਨਾ ਜਾਂ ਆਪਣਾ ਬੀਜ ਵੀ ਹੈ ਜਿਹੜਾ ਉੱਪਰ ਉੱਪਰ ਤੇ ਤੂੰ ਠੀਕ ਆ, ਵਧੀਆ ਗੰਨੇ ਦਾ ਇੱਕ ਕਨਾਲ ਤਿਆਰ ਕਰ ਲਾ, ਯਾਨੀ ਕਿ ਇੱਕ ਕਨਾਲ ਵੀ ਨਹੀਂ ਕਰਨੀ, 5 ਕੁ ਬਿੱਸਵੇ ਵੀ ਤਿਆਰ ਕਰ ਲਾ।
ਜਿਹੜਾ ਅਸਲੀ ਆਪਣੇ ਬੀਜਣੇ ਖਾਤਰ।
ਉਹਨੇ ਤੇਰੇ ਗਾਹਾਂ ਨੂੰ 1.5-2 ਕਿੱਲੇ ਬਚਾ ਦੇਣੇ।
ਉਹ ਹੁਣੀ ਆਦਮੀ ਦੇਖ ਨੂੰ ਗੰਨਾ ਆਹ ਸਾਫ਼ ਗੰਨਾ ਹੈ ਨਾ। ਹਾਂ। ਕੋਈ ਬਿਮਾਰੀ ਨਹੀਂ। ਇਹ ਇੱਥੇ ਦੇ ਨਹੀਂ ਤਿਆਰ ਹੋਣਾ ਇਹਦਾ ਬਸ ਇੰਨਾ ਉੱਪਰ ਤੇ। ਥੱਲੇ ਗੰਨਾ ਛੱਡ ਦੇਣਾ। ਇਹ ਬਿਮਾਰੀ ਆਉਣੀ ਹੋਣੀ ਇਹੀ ਜੀ ਫਿਰ ਵਿੱਚ। ਹੁਣ ਭਈਆਂ ਨੇ ਥੋੜ੍ਹਾ ਕੱਢਣਾ ਇਹ ਜਾਂ ਛੱਲਣਾ।
ਭਈਆਂ ਦੇ ਵਿੱਚੇ ਪਾ ਦੇਣਾ ਇਹ।
ਤਾਂ ਹੀ ਬਿਮਾਰੀ ਲੱਗਦੀ ਆ।
ਇੱਥੇ ਦੇ ਬੀਜ ਤਿਆਰ ਹੋਵੇ ਆਪਣੇ ਆਪਣੇ।
ਬੀਜ ਫੇਲ ਹੈ ਤਾਂ ਹੁੰਦਾ।
ਕੋਈ ਵੀ ਬੀਜ ਹੋਵੇ ਨਾ, ਇੱਥੇ ਤੇ ਤਿਆਰ ਹੋਣਾ ਚਾਹੀਦਾ ਉੱਪਰ ਤੇ।
ਬੀਜ ਫੇਲ ਹੋਣ ਦਾ ਬੀਜ ਫੇਲ ਦਾ ਕਾਰਨ ਇਹੀ ਹੈ, ਜੇ ਆਪਾਂ ਬੀਜ ਸੋਧਦੇ ਨਹੀਂ ਹੈਗੇ, ਦਵਾਈਆਂ ਲਾਈ ਜਾਣੀਆਂ ਆਪਾਂ ਨੇ।
ਅੱਖ ਨੇੜੇ ਹੁੰਦੀ ਹੈ।
ਗੰਨਾ ਤਾਂ ਦੇਖ ਸਾਈਡ ਕਹੀ ਜੀ ਪਈ ਹੈ।
ਉਹੀ ਕਹਿੰਦਾ, ਆਪਾਂ ਦਵਾਈਆਂ ਲਾਈ ਜਾਣੀਆਂ ਇਹਨੂੰ ਬੀਜਣ ਵੇਲੇ, ਪਾਈ ਜਾਣੀਆਂ ਦਵਾਈਆਂ।
ਆਹ ਨਹੀਂ ਕੰਮ।
ਪਰ ਆਹ ਕੰਮ ਨਹੀਂ ਆਪਾਂ ਨੇ ਕਰਨਾ।
ਜੇ ਆਪਾਂ ਬੀਘਾ ਵੀ ਬੀਜ ਕੇ ਕੱਢ ਕੇ ਕੁਝ ਨਹੀਂ ਲੱਗਦਾ।
ਉਹ 18 ਚ ਕੁਛ ਪਾਇਆ ਹੀ ਨਹੀਂ। ਉਹ ਦੇਖ ਕਿਹੋ ਜਿਹਾ ਖੜਾ।
ਬਿਮਾਰੀ ਹੈਗੀ, ਉਹ ਨਵਾਂ ਬੀਜ ਆਇਆ ਹਲੇ।
ਉਹ ਦੇਖ ਲੈ, ਉਹੋ ਜਿਹਾ ਹੀ ਹੋ ਗਿਆ ਤਕੜਾ ਹੀ। ਉਹਦੇ 'ਚ ਰੇਹ ਹਲੇ ਰੱਖਿਆ ਵਾ ਉਹਦਾ ਲਿਆ ਕੇ, ਪਾਇਆ ਹੀ ਨਹੀਂ।
95, 36 ਵੀ ਬਥੇਰੇ ਯਾਰ, ਸਾਰੀ ਗੰਨੇ ਇਹ ਵਧੀਆ ਵੈਰਾਈਟੀਆਂ। ਬਸ ਆਹੇ ਵੀ ਬਸ ਗੱਲ।
ਧੂੜ ਪੱਟੀ ਪਈ ਆ ਬੋਰ ਵਾਲਿਆਂ ਨੇ, ਦੇਖ ਤਾਂ ਸਹੀ।
ਪੱਟੀ ਵੀ ਪਰਸੋਂ ਚੱਲਦਾ ਬਾਈ। ਯਾਰ ਉੱਤੇ ਹੀ ਰੇਤਾ ਚੱਲਦਾ।
ਆ ਜੀਰੀ ਵੀ ਸੁੱਕਦੀ ਐ ਇਹਨਾਂ ਦੀ ਸਾਰੀ ਚ ਪਾਣੀ ਆ, ਆਹੀ ਮੁਰਲੇ ਕਿਆਰੇ ਚ ਪਾਣੀ ਆ।
ਰੇਤਾ ਆ ਲਿਆ ਉਰੇ 80 ਫੁੱਟ। 80 ਫੁੱਟ ਰੇਤਾ ਆ ਲਿਆ, 120 ਹੋ ਗਿਆ।
ਹਾਂ।
80 ਫੁੱਟ ਰੇਤਾ ਆ ਲਿਆ, ਚੌਥੇ ਬੋਰ ਪਰ ਡਾਕਟਰ ਦਾ ਰੇਤਾ ਲੱਗਿਆ।
40 ਫੁੱਟ ਪਰ।
120 ਤੱਕ ਇਹ ਰੇਤਾ ਚੱਲਦਾ, 30 ਤੱਕ ਆਪਣੇ।
ਹੁਣ ਜਮਾ ਪਾਂਡੂ ਲੱਗੂਗਾ।
ਪਾਂਡੂ ਲੱਗਣਾ।
40 ਪੇ ਜਾ ਕੇ ਪਾਂਡੂ ਲੱਗ ਜਾਣਾ ਇੱਥੇ।
30, 40, 25, 30, 40 ਇੱਥੇ ਲੱਗ, 50 ਲੱਗ ਜੂ ਬਸ।
40 ਵੀ ਹੋ ਗਿਆ ਬਹੁਤ, 30 ਵੀ ਬਹੁਤ ਆ ਯਾਰ।
ਬਹੁਤ ਆ।
130 ਥੋੜਾ ਬੋਰ ਆ ਕਿਤੇ।
ਆਪਣਾ 140 ਫੁੱਟ ਹੈ।
ਪੁੱਛਣਾ ਤਾਂ ਮੈਨੂੰ ਬਾਲੀਆ ਜੀ। ਪਟਵਾਰੀ ਦਾ ਹੀ ਫੋਨ ਆਇਆ, ਕਹਿੰਦਾ ਕਿੰਨਾ? ਮੈਂ 140 ਦਾ ਬਾਈ, ਉਹਦੇ ਬਾਅਦ ਪਾਂਡੂ ਲੱਗਦਾ ਫਿਰ।
ਹਾਂ।
ਮੈਂ ਉਹ ਭੰਨ ਕੇ ਕੋਈ ਫਾਇਦਾ ਨਹੀਂ ਹੈਗਾ। ਇੱਥੇ ਜਿੱਥੇ ਪਾਂਡੂ ਲੱਗ ਗਿਆ, ਉੱਥੇ ਬਸ ਚੱਕ ਕੇ 2 ਫੁੱਟ ਉੱਪਰ ਬੋਰ, ਫਿਲਟਰ ਪਾ ਦੇ।
ਹਾਂ।
ਬਸ। ਉਹ ਭੰਨ ਕੇ ਫਾਇਦਾ ਨਹੀਂ ਫਿਰ ਕੋਈ ਵੀ।
ਧਰਤੀ ਦੇ ਢਿੱਡ ਦਾ ਦੇਖ ਲੈ, ਕੁਛ ਨਹੀਂ ਪਤਾ ਕਿਸੇ ਨੂੰ ਨਾ ਵੀ ਕਿਆ ਕੁਛ ਆ ਥੱਲੇ।
ਹੁਣ ਦੇਖ ਲੈ ਮੇਰੀ ਗੱਲ ਸੁਣ, ਬਾਜੀ ਜਗ੍ਹਾ ਪੱਥਰ ਸਾਲਾ 50-60 ਫੁੱਟ ਪਰ ਲੱਗਾ, ਇੱਕ ਪੱਥਰ ਨਹੀਂ ਆਇਆ ਉਹਦੇ। ਰੇਤਾ ਹੀ ਆ ਰਿਹਾ, ਕੋਈ ਪੱਥਰ ਨਹੀਂ ਆਇਆ, ਦੇਖ ਲੈ।
ਪੱਥਰ ਦੇਖ ਲੈ ਕਿੰਨੀ ਥੱਲੇ ਪਈ ਹੈ।
ਯਾ।
ਦੇਖ ਲੈ ਕਿਆ ਕੁਛ ਹੈ।
ਰੱਬ ਦੇ ਰੰਗ ਹੈ, ਹੈਂ?
ਚਲੋ ਹੁਣ ਦੂਆ ਵੀ ਦੇਖ, ਉਹ ਵੀ ਦੱਸ ਬਣਾਈਏ ਹਲੇ ਕਿ ਨਹੀਂ।
10 ਦਿਨ ਦੀ ਇਹਦੀ ਤਾਂ ਮੋਹਰ ਤਾਂ ਦੇ ਦਿੱਤੀ ਨਾ ਹੁਣ 10 ਦਿਨ ਦੀ।
ਉਹ ਆਹ ਤਾਂ ਬੰਨਣੇ ਵਾਲਾ ਪਰਲੇ।
ਲੰਘ ਜਾਣਾ ਕਹਿ ਲੈ।
ਨਾਲੇ ਬੰਨ ਹੋਊਗਾ ਹੁਣ।
8-10 ਦਿਨ ਇਹ ਵੀ ਲੰਘ ਜਾਣਾ, ਤਾਂ ਕਿਆ ਹੋ ਗਿਆ?
ਤੇਰੇ ਵਾਲੇ ਤੇ ਮਾੜਾ ਮੋਟਾ ਕੱਦ ਘੱਟ ਹੋਊਗਾ ਬਸ ਇਹਦਾ।
ਕੀ ਕੱਦ ਵੀ
ਉੱਡਾ ਗਿਆ?
ਉੱਡਾ ਹੀ ਆ।
ਇਹਨੇ ਵੀ ਲੰਘ ਜਾਣਾ ਵਿੱਚ ਨੂੰ 10 ਦਿਨ।
ਜਗਦੀਪ ਦੇ ਕਾ ਕਿੱਲੇ ਬੰਨਣੇ ਆ?
ਜਗਦੀਪ ਦੇ 2 ਕਿੱਲੇ ਆ।
ਉਹ ਤਾਂ ਬੰਦ ਨੂੰ ਉਹਦੇ ਤਾਂ ਫਾਂਟਾਂ 'ਚ ਘੁੰਮਣਾ ਉਹਨਾਂ ਨੇ, ਉਹਦਾ ਟਾਈਮ ਨਹੀਂ ਲੱਗਣਾ।
ਕਹਿ ਕੇ ਰੱਖ ਉਹਨਾਂ ਨੂੰ ਫਿਰ।
ਲਓ ਜੀ, ਇੱਧਰਲੇ ਗੰਨੇ ਪਰ ਆ ਗਏ। ਆ ਦੇਖੋ ਹਰਸ਼ ਵੀ ਕਿਆ ਕਰਦਾ ਫਿਰਦਾ।
ਉਹ ਮੈਂ ਇਹਦੇ ਪਰ ਖੜ ਕੇ ਉਰੇ ਹੌਸਲਾ ਜਿਹਾ ਹੁੰਦਾ ਦੇਖ ਕੇ ਗੰਨੇ ਨੂੰ।
ਲੈ ਦੇਖ ਕਿੱਥੇ ਖੜਾ, ਦੇਖਣ ਲੱਗਿਆ ਵਾ ਗੰਨੇ ਨੂੰ।
ਲੈ ਦੇਖ ਲੈ, ਕਿਆ ਕਹਿੰਦਾ।
ਪਾਣੀ ਲਾਇਆ ਇਹਨੂੰ, 4 ਦਿਨ ਹੋਏ ਹਲੇ। ਗੰਨਾ ਹੁਣ ਆ ਦੇਖ, ਮੇਰੇ ਤੇ ਬਰਾਬਰ ਲੈ ਗੰਨਾ, ਦੇਖ ਤੂੰ ਕਿਹੋ ਜਿਹਾ ਪਿਆ। ਬਹੁਤ ਟੌਪ ਦਾ ਗੰਨਾ ਹੈ। ਦੇਖ ਤਾਂ ਸਹੀ ਆ ਕੇ ਉੱਪਰ।
ਤੂੰ ਚੜ੍ਹਿਆ ਵਾ ਤਾਂ ਹੀ ਦੇਖ ਲਿਆ ਬਸ।
ਬੰਨ੍ਹਣ ਯੋਗ ਹੈ ਤਾਂ ਗੰਨਾ ਹੁਣ। ਹੈਂ? ਹੁਣ ਆ ਦੇਖ ਲੈ, ਮੈਂ ਉਰੇ ਥੱਲੇ ਬਾਈ, ਉਹ ਉੱਥੇ ਖੜਿਆ ਪੰਮਾ ਬਾਈ, ਉਹ ਥੱਲੇ ਨੀਵਾਂ ਖੜਾ, ਗੰਨਾ ਮੇਰੇ ਸਿਰ ਦੇ ਬਰਾਬਰ ਹੈ ਉਰੇ। ਹੈਗਾ ਬਾਈ 12 ਫੁੱਟ ਦਾ ਹੋ ਗਿਆ, 10 ਫੁੱਟ ਦਾ।
ਬਹੁਤ ਲੰਬਾ ਹੋ ਗਿਆ।
ਪਹਿਲਾਂ 95 ਉਹ ਬਣਾਉਣਾ 18, 18 ਉਹ ਪਰਾਂ ਦਿਖਦਾ, ਉੱਪਰ ਨੂੰ ਦਿਖਦਾ ਹੋਣਾ ਉਰੇ। ਉਹ ਦਿਖਦਾ ਬਾਈ ਮਾੜਾ ਮਾੜਾ 18 ਇਹਦੇ ਉੱਪਰ ਨੂੰ। ਉਹ ਖੜਾ, ਉਹ 18 ਖੜਾ, ਆ 95 ਖੜਾ, 85 ਵੀ ਲਾਇਆ ਹੋਇਆ।
85 ਉਹ ਪਰਲੇ ਪਾਸੇ ਆ।
ਮੇਰੇ ਹਿਸਾਬ ਨਾਲ ਸਾਰੇ ਗੰਨਿਆਂ ਨਾਲ ਤੇ ਵਧੀਆ 85 ਨੇ ਵਜਨ ਜ਼ਿਆਦਾ ਦੇਣਾ ਜੇ ਖੜਾ ਰਹਿ ਗਿਆ ਉਹ।
85 ਖੜਾ ਹੀ ਆ।
ਨਾ ਨਾ, ਹਲੇ ਖੜਾ ਹਲੇ ਆ ਨਾ, ਹਲੇ ਝੋਲੇ ਦੇ ਭਰਾਉਣੇ ਆ।
ਯਾਰ 85 ਗਿਰ ਵੀ ਗਿਆ ਤਾਂ ਵੀ ਵਜਨ ਬਹੁਤ ਹੁੰਦਾ ਉਹ ਚ।
ਮੈਂ ਉਹੀ ਕਹਿੰਦਾ।
18 ਦਾ ਵੀ ਇਹੀ ਕੰਮ।
ਆਹ ਦੇਖ ਲੈ, ਆਹ ਖੂੰਜਾ ਦੇਖ ਕੇ ਕਹੀ ਜਾਣਾ ਗੰਨਾ ਛੋਟਾ ਕੱਦ ਚ। ਪਰਾਂ ਦੇਖ ਕਿਹੋ ਜਿਹਾ ਖੜਾ।
ਥੋੜਾ ਯਾਰ।
ਗੰਨਾ ਸਾਈਡ ਤੇ ਬਹੁਤ ਟੌਪ ਦਾ। ਮੋਟਰ ਸਫਾਈ ਠੀਕ ਆ। ਬਾਪੂ ਕਿੱਧਰ ਰਹਿ ਗਿਆ ਯਾਰ?
ਬਾਪੂ ਹੋ ਗਿਆ, ਅਨਾਊਂਸਮੈਂਟ ਕਰਾਉਣੀ ਪੈਣੀ ਉਹਦੀ।
ਹੈਂ? ਆਇਆ ਹੀ ਨਹੀਂ।
ਉੱਥੇ ਹੀ ਰਹਿ ਗਿਆ ਰਸਤੇ ਚ ਆਉਂਦਾ ਆਉਂਦਾ ਉਹ।
ਬੂਟੇ ਬਾਟਿਆਂ ਨੂੰ ਪਾਣੀ ਪਾਈਏ ਯਾਰ ਕੱਲ੍ਹ ਨੂੰ। ਅੰਬੀਆਂ ਲੱਗੀਆਂ ਹੋਈਆਂ, ਝੜ ਝੁੜ ਗਈਆਂ ਕਿ ਹੈਗੀਆਂ? ਹੈਗੀਆਂ। ਪੱਕਦੀਆਂ ਹੈ ਨਹੀਂ, ਐਂ ਖੜੀਆਂ ਐ। ਉਹ ਲੱਗਿਆ ਹੋਇਆ ਉੱਪਰ।
ਵਾਲੇ ਹੁੰਦੇ ਆ।
ਅਨਾਰ ਵੀ ਕੱਚੇ ਆ ਹਲੇ, ਹਨਾ?
ਹਾਂ, ਕਈ ਗਾਹਾਂ ਜਾ ਕੇ ਪੱਕਦੇ ਆ। ਤੂੰ ਪਿੱਛੇ ਹੀ ਰਹਿ ਗਿਆ, ਅਸੀਂ ਕੱਦੇ ਗਰਮੀ 'ਚ ਖੜੇ ਉਡੀਕਦੇ।
ਮੈਨੂੰ ਆ ਗਿਆ ਫੋਨ ਯਾਰ ਬਾਹਰ ਤੇ।
ਹਾਂ।
ਕਹਿੰਦਾ ਤੂੰ ਚਾਚੇ ਮੇਰਾ ਫੋਨ ਨਹੀਂ ਚੱਕਦਾ।
ਚਾਚਾ
ਕਹਿੰਦਾ ਮੈਂ ਤੈਨੂੰ ਦੇਖ ਕੇ ਜਿਉਂਦਾ ਵੀ ਸਵੇਰੇ ਚਾਚੇ ਦੀ ਵੀਡੀਓ ਦੇਖ ਕੇ ਜਿਉਂਦਾ ਮੈਂ ਤਾਂ ਕਹਿੰਦਾ।
ਇਹ ਜਿਉਂਦਾ ਕਿਆ ਕਰੂ ਲੈ।
ਮੈਂ ਕਿਹਾ ਗਰਮੀ ਮੈਂ ਕਿਹਾ ਮੇਰੇ ਕੋਲ ਫੋਨ ਨਹੀਂ ਹੁੰਦਾ, ਮੈਂ ਕਿਹਾ ਮੇਰੇ ਕੋਲ ਫੋਨ ਨਹੀਂ ਹੁੰਦਾ, ਹੁਣ ਫੋਨ ਨਾ ਦੇ ਲੈ, ਇੱਕ ਬੈਲ ਨਹੀਂ ਵੱਜਣ ਦਿੱਤੀ।
ਖੜੇ ਖੜੇ ਅਸੀਂ ਗਰਮੀ। ਇੱਕ ਇਹ ਉੱਪਰ ਚੜ੍ਹਨ ਲੱਗ ਗਿਆ ਕੋਠਿਆਂ ਦੇ।
ਲੈ।
ਇਹ ਟਿਕਦਾ ਥੋੜਾ ਮਸਾਂ ਥੱਲੇ।
ਮੈਂ ਤੁਹਾਨੂੰ ਦੇਖਿਆ, ਮੈਂ ਪਿੱਛੇ ਤੇ ਆਉਂਗਾ, ਤੁਸੀਂ ਇੱਧਰ ਸਿੱਧੇ ਲੱਗੇ ਹੈ।
ਲੈ, ਤੇਰੇ ਕੋਲ ਨੂੰ ਲੰਘ ਕੇ ਆਏ ਅਸੀਂ।
ਫਿਰ ਤੁਸੀਂ ਮੇਰੇ ਕੋਲ, ਫਿਰ ਮੇਰੇ ਵੀਡੀਓ ਕਾਲ ਆਈ ਵੀ ਸੀ।
ਜਦ ਤੂੰ ਫੋਨ ਸੁਣਦਾ ਤਾਂ ਉੱਥੇ ਹਾਂ।
ਤਾਰੀ ਦਾ ਤਾਂ।
ਹੈਂ?
ਤਾਰੀ?
ਤਾਰੀ ਦਾ।
ਅੱਛਾ। ਮੇਰੇ ਕੋਲ ਵੀ ਯਾਰ ਦੋ ਤਿੰਨ ਵਾਰ ਆ ਲਿਆ, ਪਤਾ ਹੀ ਨਹੀਂ ਯਾਰ, ਪਤਾ ਹੀ ਨਹੀਂ ਲੱਗਦਾ ਹੈਗਾ।
ਚੱਕਦਾ ਨਹੀਂ ਕਰ ਕਿਸੇ ਦਾ।
ਨਗਰ ਵਾਲਾ?
ਹਾਂ, ਹਰਿਆਣੇ ਵਾਲਾ।
ਦੋਹਤਾ।
ਪੰਮੇ ਨੂੰ ਕਹਿੰਦਾ ਸਤਿ ਸ੍ਰੀ ਅਕਾਲ, ਸਾਰੇ ਯੂਟਿਊਬਰਾਂ ਨੂੰ ਸਤਿ ਸ੍ਰੀ ਅਕਾਲ। ਕਹਿੰਦਾ ਮੇਰਾ ਫੋਨ ਚੱਕ ਲਿਆ ਕਰੋ ਚਾਚੇ, ਮੈਂ ਮਰ ਜਾਂਦਾ, ਕਹਿੰਦਾ ਜੇ ਫੋਨ ਨਹੀਂ ਚੱਕਦੇ ਤੁਸੀਂ।
ਤਾਰੀ ਦੂਆ ਇਟਲੀ ਵਾਲਾ।
ਇਟਲੀ ਵਾਲਾ ਯਾਰ।
ਵੀਡੀਓ ਦੇਖਦਾ ਉਹ।
ਆਉਣਾ ਕਹਿੰਦਾ ਮੈਂ ਆ ਕੇ ਜਾਣਾ ਹੁਣ, ਕਹਿੰਦਾ ਮੈਂ ਆਉਣਾ ਤਾਂ 15-20 ਦਿਨ ਤਾਈਂ।
ਇਹਦਾ ਉੱਪਰ ਤਾਰਿਆ। ਉੱਪਰ ਚੜ੍ਹ ਗਿਆ, ਮਸਾਂ ਤਾਰਿਆ। ਉਹ ਮਸਾਂ ਤਾਰਿਆ ਥੱਲੇ, ਮੈਂ ਕਿਹਾ ਆ ਜਾ।
ਹਾਂ।
ਵਧੀਆ ਗੰਨਾ ਤੇਰਾ ਐਨ ਓਕੇ ਆ।
ਮੈਂ
18, 38, ਆਹ 95, ਉਹ 18 ਦੇਖਣਾ ਤਾਂ।
18 ਉੱਪਰ ਨੂੰ ਦਿਖਦਾ ਇਹਦੇ।
ਦਿਖਦਾ ਨਾ?
ਦੇਖ ਲਿਆ, ਪੰਮੇ ਨੂੰ ਦਿਖਾਤਾ। ਆ ਵੀ ਬੰਨ੍ਹਣੇ ਵਾਲਾ ਏ, ਆ ਵੀ ਪੁੱਛ ਇਹਨੂੰ।
ਗੰਨਾ ਸਾਰੀ 5-7 ਦਿਨ ਤੱਕ ਸਾਰੀ ਹੁਣ ਪਾਣੀ ਲੱਗ ਗਿਆ ਨਾ, ਹੁਣ ਦੇਖੀਂ ਨੇ ਕਿਤਨਾ ਵਧਣਾ।
ਸਾਰੇ ਬੰਨ੍ਹਣੇ ਵਾਲਾ ਹੀ ਹੈ ਯਾਰ ਹੁਣ। ਹੋਰ ਕਿਆ, ਨਾਲੇ
ਆ ਤਾਂ ਤੂੰ ਮੀਂਹ ਪਵਾ ਲਾ ਕੱਲ੍ਹ ਨੂੰ, ਅਰਦਾਸ ਇੱਕ ਪੈਰ 'ਤੇ ਖੜ ਕੇ ਤੇਰੀ ਸੁਣ ਵੀ ਲੈਣੀ।
ਜੇ ਪੰਮੇ ਨਾ ਮੀਂਹ ਪਿਆ ਨਾ, ਕੱਲ੍ਹ ਨੂੰ ਆ ਜਾ ਭਾਈ, ਆਪਣਾ ਦਲੀਆ ਕਰ ਦੇਣਾ। ਠੀਕ ਨਹੀਂ ਗੱਲ?
ਦਲੀਆ ਥੋੜਾ ਜਿਹਾ।
ਕਰੂੰਗਾ ਇੰਨੀ ਕੁ ਅਰਦਾਸ ਵੀ ਭਾਈ ਬਾਬਾ ਜੀ ਹਿਸਾਬ ਦਾ ਰੱਖੀਂ ਬਸ।
ਨਦੀ ਵਾਲਾ।
ਦਲੀਆ ਕਰ ਦੇਣਾ ਸੀ। ਰਾਜੇ ਨੂੰ ਕਹਿਣਾ ਵੀ ਸਵੇਰੇ ਟਾਈਮ ਕੱਢ
ਲੈ। ਰਾਜੇ ਦੀ ਕਰਾ ਲਾ, ਉਹਦੀ ਚਰੀ ਜੰਮੇ ਆਉਣੀ। ਬਸ।
ਉਧਰੇ ਵੀ ਪੈ ਜਾਣਾ।
ਹੈਂ?
ਉਧਰੇ ਪੈ ਜਾਣਾ ਵੀ।
ਆ ਦੇਖ ਲੈ ਧਾਨਾਂ ਦਾ ਕਿਆ ਹਾਲ ਹੋਇਆ।
ਫੋਨ ਉਹਦੇ ਬਾਹਰ ਉਹਦੇ ਕਹਿੰਦੇ ਦਲੀਆ ਕਰ ਦੋ, ਕਹਿੰਦਾ ਤੁਸੀਂ ਸਾਨੂੰ ਮਾਰ ਲੈਣਾ।
ਉਹੀ ਤਾਂ ਮੈਂ ਹੱਥ ਦੇਖ ਲੈ ਧਾਨਾਂ ਦਾ ਕਿਆ ਹਾਲ ਆ। ਜੇ ਮੀਂਹ ਪੈ ਜਾਵੇ ਤਾਂ ਚੰਗੀ ਗੱਲ ਆ।
ਹੋਰ ਯਾਰ, ਉਹੀ ਗੱਲ ਆ ਨਾ।
ਮੋਟਰਾਂ ਪਾਣੀ ਨਹੀਂ ਪੂਰੇ ਕਰਦੀਆਂ।
ਤੁਸੀਂ ਸਾਨੂੰ ਹੀ ਮਾਰ ਲੈਣਾ ਨਾਲ, ਕਹਿੰਦੇ ਦਲੀਆ ਕਰ ਦੋ ਮਾਸੜ। ਉਹ ਮਾਸੜ ਨੂੰ ਕਹੋ ਦਲੀਆ ਕਰ ਦੋ, ਬਾਈ ਮਲਕੀਤ ਦਲੀਆ ਕਰ ਦੋ। ਉਹ ਚਾਚੇ ਦਲੀਆ ਕਰ ਦੋ, ਕਹਿੰਦਾ ਮਰ ਗਏ ਅਸੀਂ।
ਆਪਾਂ
ਕਹਿੰਦੇ ਦਲੀਆ ਕਰਦਾ ਚਾਚੇ ਨਹੀਂ ਮਰ ਜਾਂਦੇ ਆ, ਇੱਕ ਪੰਗਾ ਥੋੜੋ ਹੈ।
ਆਪਾਂ ਤਾਂ ਫੇਰ ਵੀ ਠੀਕ ਆ, ਚੱਲ ਆਪਾਂ ਕੋਲ ਮੋਟਰਾਂ ਹੈਗੀਆਂ, ਆਪਾਂ ਚਲਾਈਆਂ ਨਹੀਂ ਤੀਆਂ ਗੰਨੇ ਨੂੰ, ਆਪਣਾ ਸਰਦਾ ਏ। ਪਰ ਜਿੱਧਰ ਏਰੀਆ ਔਖਾ ਏ, ਉਹੀ ਤਾਂ ਮੈਂ ਕਹਿੰਦਾ ਵੀ ਰੱਬ ਨੂੰ ਮੀਂਹ ਪਾਉਣਾ ਚਾਹੀਦਾ ਸਾਰਿਆਂ ਦੇ ਦੇਖ ਕੇ, ਜਿੰਨਾ ਕੁ ਲੋੜ ਆ ਜਿੱਧਰ ਉਨਾ ਪਾ ਦੇਵੇ।
ਇੱਥੇ ਅੰਬ ਪਰ ਚਾਰ ਅੰਬੇ ਛੱਡੇ ਸੀ ਮੈਂ।
ਚਾਰੇ ਆ ਹੁਣ ਵੀ।
ਚਾਰ ਕਿੱਥੇ ਆ? ਉਹ ਰਹਿ ਗਈ ਇੱਕ ਮੈਂ ਕਹਿੰਦਾ।
ਦੋ, ਦੋ, ਤਿੰਨ, ਤਿੰਨ ਲੱਗੀਆਂ ਹੋਈਆਂ ਉੱਪਰ। ਤਿੰਨ ਤਾਂ ਉੱਪਰ ਆ।
ਜੇ ਪੱਕੇ ਜਾਣ ਮਾੜੀਆਂ ਮੋਟੀਆਂ।
ਇਹ ਭਾਦੋਂ ਵਾਲਾ ਅੰਬ ਆ ਬਾਈ।
ਹੈਂ?
ਭਾਦੋਂ ਵਾਲਾ।
ਪੱਕਦੀ ਹੁੰਦੀ ਅੰਬੀ?
ਗਾਹਾਂ ਪੱਕੂਗੀ ਭਾਦੋਂ ਚ ਜਾ ਕੇ ਦੇਖੀਂ।
ਅਨਾਰ ਵੀ ਉੱਕਣੇ ਖੜੇ, ਮੀਂਹ ਨਹੀਂ ਨਾ ਪਏ ਯਾਰ।
ਸਾਡੇ ਮੁੱਕ ਵੀ ਗਈਆਂ ਪੱਕ ਕੇ।
ਫੇਰ ਅਨਾਰ ਵੀ ਉੱਕਣੇ।
ਪੰਮੇ ਬਾਈ ਨੂੰ ਕਹਿਣ ਤਾਂ ਮੈਂ ਦੇਖੀ ਤਾਂ ਟਰੈਕਟਰ ਬੜਾ ਲੈ ਲਿਆ, 150 ਕੁਇੰਟਲ ਵਾਲਾ ਬੌੜ ਕਰਾਉਣੇ ਨੂੰ ਰਾਸਤੇ ਲੱਗ ਜੀ।
ਆਏ, ਆਏ, ਆਏ।
ਫੇਰ ਰੇੜੀ ਤੇ ਕਰਾ ਲਾ 60 ਕੁਇੰਟਲ ਦਾ, ਹੋਰ ਕਿਆ ਕਰਨਾ, ਉੱਥੇ ਵੀ ਤਾਂ ਆਉਂਦੇ ਹੀ ਹੁੰਦੇ, 4x4 ਦੇਖੇ ਹੀ ਆ ਤੈਂ ਮਿੱਲ ਚ।
ਮੈਂ ਕਹਿੰਦਾ 100 ਕੁਇੰਟਲ ਵਾਲਾ ਹੀ ਕਰਾਉਣਾ ਪੈਣਾ ਫੇਰ।
100 ਵਾਲਾ ਕਰਾ ਲਾ, ਆਪਣਾ ਲੋਟ ਦੇਖ। ਪਤਾ ਕਾਹਤੇ? ਮੇਰੀ ਗੱਲ ਸੁਣ ਲੈ ਯਾਰ, ਆਹੀ ਚੀਜ਼ ਪੁੱਠੀ ਹੋ ਗਈ ਟਰਾਲੀ, ਦੁੱਗਣਾ ਨੁਕਸਾਨ ਹੋ ਜਾਂਦਾ। ਉਹ ਲੱਦਣੀ ਤਾਂ ਲੱਦ ਹੋ ਜੂ ਸਾਲੀ 500 ਰੁਪਏ 1000 ਚ, ਜੇ ਟਰਾਲੀ ਮੁੱਜ ਜਾਂਦੀ ਆ।
ਯਾਰ ਹੁਣ ਮੋੜ ਮੋੜਦੇ ਨਾ, ਟਰੈਕਟਰ ਪਰਾਂ ਉਤਰਦਾ ਹੈ।
ਉਹੀ ਤਾਂ ਚੱਕਰ ਆ।
ਪੰਮੇ ਬਾਈ, ਜੇ ਹੋਰ ਕੰਮ ਕਰੀਏ ਆਪਾਂ, 150 ਵਾਲਾ ਬਾਉਂਡ ਕਰਾ ਦੇਣਾ ਆਪਾਂ ਨੇ। 150 ਵਾਲਾ ਗੰਨਾ 130-35 ਕੁਇੰਟਲ ਤੱਕ ਤਾਰੀ ਜਾਉਂਗੇ ਰਸਤੇ ਦੇ ਹਿਸਾਬ ਨਾਲ ਲੱਦ ਕੇ।
ਤੇਰੀਆਂ ਪਰਚੀਆਂ ਨਹੀਂ ਪੂਰੀਆਂ ਹੋਣੀਆਂ।
ਪਰਚੀਆਂ ਘਟ ਜਾਣੀਆਂ ਤੇਰੀਆਂ।
ਬਾਉਂਡ ਘਟ ਜਾਣਾ ਬਾਅਦ ਚ ਫਿਰ।
ਤੂੰ ਇੱਕ ਬਾਉਂਡ ਦੀਆਂ ਕਰਾ ਲੈ ਯਾਰ, ਵਿੱਚ ਲੋਟ ਵਿੱਚ ਸਿੱਟੀ ਜਾਣੀਆਂ ਦੇਖ ਕੇ, ਇੱਕ ਰੱਖ ਉਹੀ।
ਇੱਕੋ ਬਾਉਂਡ ਕਰਾ ਲੈ, ਜ਼ਿਆਦਾ ਜੀ ਕਰਿਆ ਦੋ ਪਰਚੀਆਂ ਇਕੱਠੀਆਂ ਕਰਕੇ 200 ਲੈ ਜੀ, 200 ਲੈ ਜੀ। ਇੱਕ ਪਰਚੀ ਨੇ ਤੇਰਾ ਚੌ ਪੂਰਾ ਕਰ ਦੇ ਕਰਨਾ ਤਾਂ ਫੇਰ ਟਿਕ ਜੀ ਕਰਨਾ। ਹਾਂ। ਜਾਂ ਉਹਨੇ ਤੇਰੇ ਹਾੜੇ ਕਢਾ ਦੇ ਕਰਨੇ ਨਿਕਲਣ ਲੱਗੇ ਨੇ ਇੱਥੇ ਤੇ। ਰੋਡ ਪਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਰੋਡ 'ਤੇ ਫਿਰ ਭਈਆਂ ਨੇ ਮਹਿੰਗਾ ਪੈਣਾ ਸੌਦਾ। ਉੱਧਰ ਕਿਆ ਕਰਨਾ, ਅੱਗ ਪੈਂਦੀ ਆ, ਖੜ ਹੁੰਦਾ ਕਿਤੇ।
ਮੋਟਰ ਤਾਂ ਮੈਂ ਬਟਨ ਚੱਕ ਕੇ ਜਦੇ ਲਾਈਟ ਰੱਖ ਕੇ ਉੱਚਾ ਖੁੰਝਾ ਰਹਿੰਦਾ ਹੁੰਦਾ ਜੇ ਖਾਸਾ। ਦੱਬ ਦਵਾਂ ਜਾਂ ਫਿਰ ਆਟੋਮੈਟਿਕ।
ਤੂੰ ਮੋਟਰ ਨਾ ਬੰਦ ਕਰ ਹੁਣ ਆਹ। ਹੁਣ ਗੰਨੇ ਨੂੰ ਚੱਲੀ ਜਾਣ ਦੇ, ਹੈ ਕਿ ਨਹੀਂ ਬਾਈ?
ਹਾਂ, ਚਲਾ ਦੇ।
ਚਾਰ ਕੁ ਦਿਨ ਮੈਂ ਵਧਾ ਕੇ ਗੰਨਾ ਬਣਾ ਦਈਏ ਬਸ। ਫਿਰ ਲਿਆ ਯੂਰੀਆ ਲਿਆਈਏ, ਫਿਰ ਪਾ ਕੇ ਯੂਰੀਆ ਗੰਨਾ ਫੇਰ ਦੂਈ ਵਾਰ ਬਣਾਈਏ।
ਵਧਾ ਦੇਣਾ ਇਹਨੇ ਪਾਣੀ ਲਾ ਕੇ। ਚੱਲ ਚੱਲੀਏ ਫਿਰ।
ਜਾਣਾ ਹੀ ਚੰਗਾ ਹੁਣ ਤਾਂ।
ਬਹੁਤ ਗਰਮੀ ਆ। ਚਲੋ ਠੀਕ ਆ ਜੀ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।